ਕਮਾਈ ਕਰਨ ਦੇ ਲਈ ਫੇਸਬੁੱਕ ਤੋਂ ਅਸੀਂ ਵੀਡੀਓ ਅਪਲੋਡ ਕੀਤੀ ਸੀ ਵੀ ਸਾਡੀ ਟ੍ਰੇਨਿੰਗ ਸ਼ੁਰੂ ਹੋ ਚੁੱਕੀ ਹੈ। ਬਹੁਤ ਲੋਕਾਂ ਦੇ ਮੈਸੇਜ ਆਏ, ਫੋਨ ਆਏ, ਇੰਸਟਾਗ੍ਰਾਮ, ਫੇਸਬੁੱਕ ਅਕਾਊਂਟ ਉਹਨਾਂ ਨੇ ਸਾਡੇ ਨਾਲ ਸ਼ੇਅਰ ਕੀਤੇ। ਬਹੁਤ ਲੋਕਾਂ ਨੇ ਟ੍ਰੇਨਿੰਗ ਵੀ ਸਾਡੀ ਜੁਆਇਨ ਕੀਤੀ ਹੈ, ਜਿਸ ਦੇ ਵਿੱਚ ਤੁਸੀਂ ਘਰ ਬੈਠੇ ਫੇਸਬੁੱਕ ਤੋਂ ਵੀਡੀਓ ਅਪਲੋਡ ਕਰਕੇ ਕਿਵੇਂ ਪੈਸਾ ਕਮਾ ਸਕਦੇ ਹੋ, ਉਹ ਅਸੀਂ ਸਿਖਾ ਰਹੇ ਹਾਂ। ਉਹਦੇ ਵਿੱਚ ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਣੀ ਚਾਹੁੰਦਾ ਵੀ ਤੁਸੀਂ ਸਿਰਫ ਫੇਸਬੁੱਕ ਤੋਂ ਪੈਸੇ ਹੀ ਨਹੀਂ ਕਮਾ ਸਕਦੇ, ਤੁਸੀਂ ਆਪਦਾ ਕੋਈ ਵੀ ਬਿਜ਼ਨਸ, ਕਾਰੋਬਾਰ, ਕੋਈ ਪ੍ਰੋਡਕਟ, ਕੋਈ ਵੀ ਤੁਹਾਡਾ ਧੰਦਾ ਜਿਹੜਾ ਹੈ, ਉਹਨੂੰ ਤੁਸੀਂ ਪ੍ਰਮੋਟ ਵੀ ਕਰ ਸਕਦੇ ਹੋ। ਕਿਵੇਂ ਕਰ ਸਕਦੇ ਹੋ? ਜਿਵੇਂ ਹੁਣ ਮੈਂ ਆਪਦੇ ਪੇਜ ਦੀ ਇੱਕ ਉਦਾਹਰਨ ਦੇਣਾ। ਤੁਸੀਂ ਸਾਡਾ ਪੇਜ ਦੇਖੋ, ਪਿਛਲੇ 28 ਦਿਨਾਂ ਦੇ ਵਿੱਚ 65 ਲੱਖ ਲੋਕਾਂ ਤੱਕ ਸਾਡਾ ਜਿਹੜਾ ਪੇਜ ਆ ਉਹ ਗਿਆ, ਵੀ 65 ਲੱਖ ਲੋਕਾਂ ਨੇ ਸਾਡਾ ਜਿਹੜਾ ਪੇਜ ਆ ਉਹ ਦੇਖਿਆ। ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ 65 ਲੱਖ ਲੋਕਾਂ ਤੱਕ ਪਿਛਲੇ 28 ਦਿਨਾਂ ਦੇ ਵਿੱਚ ਸਾਡੀਆਂ ਜਿਹੜੀਆਂ ਵੀਡੀਓਜ਼ ਗਈਆਂ। ਤੁਹਾਡੀਆਂ ਵੀਡੀਓਜ਼ ਅਗਰ ਇੰਨੇ ਲੋਕਾਂ ਤੱਕ ਜਾਣਗੀਆਂ, ਤੁਸੀਂ ਆਪਦਾ ਕੋਈ ਵੀ ਬਿਜ਼ਨਸ, ਕਾਰੋਬਾਰ, ਕੋਈ ਵੀ ਆਪਦਾ ਧੰਦਾ ਜਿਹੜਾ ਹੈ ਉਹ ਤੁਸੀਂ ਪ੍ਰਮੋਟ ਕਰ ਸਕਦੇ ਹੋ, ਇੰਨੇ ਲੋਕਾਂ ਤੱਕ ਤੁਸੀਂ ਲੈ ਕੇ ਜਾ ਸਕਦੇ ਹੋ। ਸਿਰਫ ਤੁਸੀਂ ਇਹ ਨਾ ਦੇਖੋ ਵੀ ਫੇਸਬੁੱਕ ਤੋਂ ਅਸੀਂ ਮੋਨੇਟਾਈਜੇਸ਼ਨ ਜਾਂ ਕੰਟੈਂਟ ਮੋਨੇਟਾਈਜੇਸ਼ਨ ਥਰੂ ਹੀ ਪੈਸਾ ਕਮਾ ਸਕਦੇ ਹੋ। ਤੁਸੀਂ ਹੋਰ ਵੀ ਬਹੁਤ ਅਜਿਹੇ ਜਿਹੜੇ ਰਾਹ ਤੁਹਾਡੇ ਲਈ ਓਪਨ ਹੋ ਜਾਂਦੇ। ਸਾਰਾ ਕੁਝ ਅਸੀਂ ਫੇਸਬੁੱਕ ਦੀ ਜਿਹੜੀ ਸਾਡੀ ਟ੍ਰੇਨਿੰਗ ਹੈ ਉਹਦੇ ਵਿੱਚ ਸਿਖਾਉਣੇ ਆ, ਤੇ ਇਸ ਨੰਬਰ ਤੇ ਸਾਡੇ ਨਾਲ ਤੁਸੀਂ ਕੰਟੈਕਟ ਕਰਕੇ ਇਸ ਟ੍ਰੇਨਿੰਗ ਜਿਹੜੀ ਹੈਗੀ ਉਹ ਸਾਡੇ ਤੁਸੀਂ ਲੈ ਸਕਦੇ ਹੋ। ਧੰਨਵਾਦ।